ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੀਰੀ ਪੀਰੀ ਦੇ ਮਾਲਕ, ਸੰਤ ਸਿਪਾਹੀ, ਭਗਤੀ ਤੇ ਸ਼ਕਤੀ ਦੇ ਮੁਜੱਸਮੇ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਆਗਮਨ ਗੁਰਪੁਰਬ ਦੀਆਂ ਆਪ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀਓ। ਗੁਰ ਪਾਤਸ਼ਾਹ ਦੇ ਮਹਾਨ ਵਿਲੱਖਣ ਜੀਵਨ ਦੇ ਸੰਦਰਭ ਦੇ ਵਿੱਚ ਭਾਈ ਗੁਰਦਾਸ ਜੀ ਆਪਣੀ ਇੱਕ ਵਾਰ ਵਿੱਚ ਉਹਨਾਂ ਦੀ ਉਪਮਾ ਕਰਦੇ ਹੋਏ ਲਿਖਦੇ ਹਨ: ਪੰਜ ਪਿਆਲੇ ਪੰਜ ਪੀਰ, ਛਟਮ ਪੀਰ ਬੈਠਾ ਗੁਰਪਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ, ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ, ਦਲ ਭੰਜਨ ਗੁਰ ਸੂਰਮਾ ਵਡ ਜੋਧਾ ਬਹੁ ਪਰਉਪਕਾਰੀ, ਦਲ ਭੰਜਨ ਗੁਰ ਸੂਰਮਾ ਵਡ ਜੋਧਾ ਬਹੁ ਪਰਉਪਕਾਰੀ। ਇੱਕ ਸ਼ਾਇਰ ਨੇ ਆਪਣੇ ਭਾਵਾਂ ਨੂੰ, ਗੁਰ ਪਾਤਸ਼ਾਹ ਦੇ ਵਿਲੱਖਣ ਜੀਵਨ ਨੂੰ ਬਿਆਨ ਕਰਨ ਦੇ ਲਈ ਇਸ ਤਰ੍ਹਾਂ ਰੇਖਾਂਕਿਤ ਕੀਤਾ ਹੈ। ਆਓ ਉਸ ਨੂੰ ਸਾਂਝਾ ਕਰ ਲੈਂਦੇ ਹਾਂ। ਉਹ ਲਿਖਦੇ ਨੇ: ਇੱਕ ਹੱਥ ਖੰਡਾ ਇੱਕ ਹੱਥ ਮਾਲਾ, ਰੂਪ ਛੇਵੇਂ ਸਰਕਾਰ ਦਾ, ਪਾਪੀਆਂ ਨੂੰ ਫੜ ਮਾਰੀ ਜਾਵੇ, ਧਰਮੀ ਜਾਵੇ ਤਾਰਦਾ। ਇੱਕ ਹੱਥ ਖੰਡਾ, ਇੱਕ ਹੱਥ ਖੰਡਾ, ਇੱਕ ਹੱਥ ਮਾਲਾ, ਰੂਪ ਛੇਵੇਂ ਸਰਕਾਰ ਦਾ, ਪਾਪੀਆਂ ਨੂੰ ਫੜ ਮਾਰੀ ਜਾਵੇ, ਧਰਮੀ ਜਾਵੇ ਤਾਰਦਾ। ਕਿਧਰੇ ਬਣਿਆ ਸ਼ੇਰ ਸੂਰਮਾ, ਕਿਧਰੇ ਰੰਗ ਫਕੀਰੀ, ਕਿਧਰੇ ਬਣਿਆ ਸ਼ੇਰ ਸੂਰਮਾ, ਕਿਧਰੇ ਰੰਗ ਫਕੀਰੀ, ਫਿਰ ਕਿਉਂ ਨਾ ਮੈਂ ਆਖਾਂ ਉਹਦੇ ਕੋਲ ਸੀ ਮੀਰੀ ਪੀਰੀ। ਕਿਧਰੇ ਕਿਸੇ ਦਾ ਖੁੱਲ੍ਹਾ ਦੁਸ਼ਮਣ, ਕਿਧਰੇ ਕਿਸੇ ਦਾ ਖੁੱਲ੍ਹਾ ਦੁਸ਼ਮਣ, ਕਿਧਰੇ ਬੱਧਾ ਪਿਆਰ ਦਾ। ਇੱਕ ਹੱਥ ਖੰਡਾ ਇੱਕ ਹੱਥ ਮਾਲਾ, ਰੂਪ ਛੇਵੇਂ ਸਰਕਾਰ ਦਾ। ਭਾਗ ਭਰੀ ਦੇ ਭਾਗ ਜੋ ਸੁੱਤੇ ਠੋਕਰਾਂ ਖਾਂਦੀ ਆਈ, ਭਾਗ ਭਰੀ ਦੇ ਭਾਗ ਜੋ ਸੁੱਤੇ ਠੋਕਰਾਂ ਖਾਂਦੀ ਆਈ, ਮਾਂ ਗੰਗਾ ਦੀ ਜੋਤ ਨੇ ਉਸਦੀ ਨੈਣੀ ਜੋਤ ਜਗਾਈ। ਸੇਵਾ ਦੇ ਸ਼ੀਸ਼ੇ ਵਿੱਚ ਉਸਨੇ, ਸੇਵਾ ਦੇ ਸ਼ੀਸ਼ੇ ਵਿੱਚ ਉਸਨੇ ਪਾ ਲਿਆ ਦਰਸ਼ ਦਤਾਰ ਦਾ। ਇੱਕ ਹੱਥ ਖੰਡਾ ਇੱਕ ਹੱਥ ਮਾਲਾ, ਰੂਪ ਛੇਵੇਂ ਸਰਕਾਰ ਦਾ। ਪੈਂਦੇ ਦਾ ਜਿਸ ਮਾਣ ਤੋੜਿਆ, ਮਾਣ ਨਿਮਾਣਿਆਂ ਦਾ ਸੀ, ਪੈਂਦੇ ਦਾ ਜਿਸ ਮਾਣ ਤੋੜਿਆ, ਮਾਣ ਨਿਮਾਣਿਆਂ ਦਾ ਸੀ, ਸੱਖਣੀ ਝੋਲੀ ਭਰੀ ਸੁਲੱਖਣੀ ਲੈ ਗਈ ਆਸ ਨਿਰਾਸੀ, ਸੱਖਣੀ ਝੋਲੀ ਭਰੀ ਸੁਲੱਖਣੀ ਲੈ ਗਈ ਆਸ ਨਿਰਾਸੀ। ਦੁਖੀਆਂ ਦੇ ਲਈ ਸਦਾ ਸੀ ਖੁੱਲ੍ਹਾ, ਦੁਖੀਆਂ ਦੇ ਲਈ ਸਦਾ ਸੀ ਖੁੱਲ੍ਹਾ ਦਰ ਉਸ ਦੇ ਭੰਡਾਰ ਦਾ। ਇੱਕ ਹੱਥ ਖੰਡਾ ਇੱਕ ਹੱਥ ਮਾਲਾ, ਰੂਪ ਛੇਵੇਂ ਸਰਕਾਰ ਦਾ। ਇੱਕ ਹੱਥ ਖੰਡਾ ਇੱਕ ਹੱਥ ਮਾਲਾ, ਰੂਪ ਛੇਵੇਂ ਸਰਕਾਰ ਦਾ।
ਸ਼ਾਂਤਮਈ ਗੁਰੂ ਅਰਜਨ ਦੇਵ ਦੀ ਉਹ ਸੀ ਅੱਖ ਦਾ ਤਾਰਾ। ਸ਼ਾਂਤਮਈ ਗੁਰੂ ਅਰਜਨ ਦੇਵ ਦੀ ਉਹ ਸੀ ਅੱਖ ਦਾ ਤਾਰਾ। ਖਤਰੇ ਦੇ ਵਿੱਚ ਵੇਖ ਸ਼ਾਂਤੀ ਬਣ ਗਿਆ ਭਖ ਅੰਗਿਆਰਾ। ਖਤਰੇ ਦੇ ਵਿੱਚ ਵੇਖ ਸ਼ਾਂਤੀ ਬਣ ਗਿਆ ਭਖ ਅੰਗਿਆਰਾ। ਸ਼ੁਗਲ ਵੀਰਤਾ ਨਾਲ ਕੌਮ ਦੀ, ਸ਼ੁਗਲ ਵੀਰਤਾ ਨਾਲ ਕੌਮ ਦੀ ਵਿਗੜੀ ਰਿਹਾ ਸਵਾਰਦਾ। ਇੱਕ ਹੱਥ ਖੰਡਾ, ਇੱਕ ਹੱਥ ਮਾਲਾ, ਰੂਪ ਛੇਵੇਂ ਸਰਕਾਰ ਦਾ, ਵਿਗੜੀ ਰਿਹਾ ਸਵਾਰਦਾ। ਸ਼ੁਗਲ ਵੀਰਤਾ ਨਾਲ ਕੌਮ ਦੀ, ਸ਼ੁਗਲ ਵੀਰਤਾ ਨਾਲ ਕੌਮ ਦੀ ਵਿਗੜੀ ਰਿਹਾ ਸਵਾਰਦਾ। ਇੱਕ ਹੱਥ ਖੰਡਾ, ਇੱਕ ਹੱਥ ਮਾਲਾ, ਰੂਪ ਛੇਵੇਂ ਸਰਕਾਰ ਦਾ। ਇੱਕ ਹੱਥ ਖੰਡਾ, ਇੱਕ ਹੱਥ ਮਾਲਾ, ਰੂਪ ਛੇਵੇਂ ਸਰਕਾਰ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।